ਇਸ ਧਰਤੀ ਦੇ ਵਾਰਸਾਂ ਨੇ ਜਾਬਰਾਂ ਦਾ, ਜਿੰਨੇ ਵੀ ਧਾੜਵੀ ਆਈ ਹੈ, ਉਹਨਾਂ ਨੂੰ ਢਾਲ ਬਣ ਕੇ ਇੱਥੇ ਰੋਕਿਆ। ਜੀ। ਅੱਜ ਇਹ ਸਾਰਾ ਇਲਾਕਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਕੇ ਡੁੱਬਿਆ ਪਿਆ। ਸਾਡੇ ਮਾਨਯੋਗ ਮੁੱਖ ਮੰਤਰੀ ਉੱਥੇ ਜਾ ਕੇ ਆਏ ਨੇ, ਉਹਨਾਂ ਨੂੰ ਬਹਾਨਾ ਮਿਲ ਗਿਆ, ਉਹਨਾਂ BBMB ਦੇ ਉੱਤੇ ਆਪਦੀ ਜਿਹੜੀ ਉਹ ਫੋਰਸ ਲਾਤੀ। ਪੰਜਾਬ ਨਾਲ ਵਿਤਕਰਾ ਸ਼ੁਰੂ ਤੋਂ ਹੀ ਹੁੰਦਾ ਆਇਆ। ਪਿਛਲੇ 10-12 ਦਿਨਾਂ ਤੋਂ ਲੱਗੇ ਹੋਏ ਆ। ਪਹਿਲਾਂ ਸੁਲਤਾਨਪੁਰ ਲੋਧੀ ਗਏ ਆ, ਕੁਝ ਸਾਡੀ ਟੀਮ ਡੇਰਾ ਬਾਬਾ ਨਾਨਕ ਗਈ ਹੈ, ਉਧਰ ਰਮਦਾਸ ਦੇ ਏਰੀਏ 'ਚ ਗਏ ਆ, ਫਾਜ਼ਿਲਕਾ ਦੇ ਏਰੀਏ 'ਚ ਗਏ ਆ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਉੱਥੇ ਸਮਾਜ ਸੇਵੀਆਂ ਦੇ ਵੱਲੋਂ ਵੀ ਜਿਹੜਾ ਲਗਾਤਾਰ ਰਾਹਤ ਕਾਰਜ ਦੇ ਲਈ ਸੇਵਾਵਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਸਾਡੇ ਨਾਲ ਟੀਮ ਲੱਖਾ ਸਿਧਾਣਾ ਜੀ ਜਿਹੜੀ ਹੈ ਉਹ ਬਠਿੰਡੇ ਤੋਂ ਪਹੁੰਚੀ ਹੈ, ਪੱਟੀ ਹਲਕੇ ਦੇ ਇਸ ਮਰੜ ਬੰਨ੍ਹ ਦੇ ਨਜ਼ਦੀਕ ਹੈ, ਜਿਹੜੇ ਕਿ ਇੱਥੇ ਕਈ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਪਾਣੀ ਦੀ ਲਪੇਟ ਦੇ ਵਿੱਚ ਆਏ, ਤਾਂ ਉੱਥੇ ਦਵਾਈਆਂ ਦੀ ਸੇਵਾ ਕੀਤੀ ਜਾ ਰਹੀ ਹੈ। ਅਤੇ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਲਗਾਤਾਰ ਪਾਣੀ ਦੀ ਮਾਰ ਜਿਹੜੀ ਆ ਉਹ ਪਰਿਵਾਰਾਂ ਨੂੰ ਵੱਜ ਰਹੀ ਹੈ ਅਤੇ ਉਹ ਬੰਨ੍ਹ ਦੇ ਉੱਪਰ ਰਹਿਣ ਦੇ ਲਈ ਮਜਬੂਰ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ, ਟਰਾਲੀਆਂ ਦੇ ਵਿੱਚ ਰਹਿਣ ਲਈ ਜਿਹੜੇ ਮਜਬੂਰ ਹੈ। ਸਾਡੇ ਨਾਲ ਟੀਮ ਲੱਖਾ ਸਿਧਾਣਾ ਜੀ, ਜੋ ਕਿ ਬਠਿੰਡੇ ਤੋਂ ਹੜ੍ਹ ਪੀੜਤਾਂ ਦੇ ਲਈ ਇੱਥੇ ਦਵਾਈਆਂ ਦਾ ਲੰਗਰ ਲੈ ਕੇ ਆਈ ਹੈ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੇਖਦੇ ਨੇ ਜਿਹੜੇ ਇਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਲੰਮੇ ਸਮੇਂ ਤੋਂ ਇਹ ਪਾਣੀ ਦੀ ਮਾਰ ਜਿਹੜੀ ਆ ਉਹ ਝੱਲ ਰਹੇ ਨੇ।
ਪੰਜਾਬ ਦੇ ਲੋਕ ਬਹੁਤ ਹੀ ਜੁਝਾਰੂ, ਅਣਖ ਵਾਲੇ, ਜੋਸ਼ੀਲੇ ਯੋਧੇ ਨੇ, ਜਿਹੜੇ ਜਿੱਥੇ ਧਰਤੀ ਤੇ ਆਪਾਂ ਖੜ੍ਹੇ ਆਂ, ਜੀ, ਜੀ। ਐਨੇ ਉਦੋਂ ਇਸ ਧਰਤੀ ਦੇ ਵਾਰਸਾਂ ਨੇ ਜਾਬਰਾਂ ਦਾ, ਜਿੰਨੇ ਵੀ ਧਾੜਵੀ ਆਈ ਹੈ, ਉਹਨਾਂ ਨੂੰ ਢਾਲ ਬਣ ਕੇ ਇੱਥੇ ਰੋਕਿਆ। ਜੀ, ਜੀ। ਢਾਲ ਦਾ ਕੰਮ ਕੀਤਾ। ਬਾਕੀ ਜੋ ਏਰੀਆ ਜਾਣ ਤੋਂ ਪਹਿਲਾਂ ਇਹ ਇਲਾਕਾ ਪਹਿਲਾਂ ਉਹਨਾਂ ਦੇ ਅੱਗੇ ਅੜਦਾ ਰਿਹਾ ਤੇ ਲੜਦਾ ਰਿਹਾ। ਜੀ। ਅੱਜ ਇਹ ਸਾਰਾ ਇਲਾਕਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਕੇ ਡੁੱਬਿਆ ਪਿਆ। ਜੀ। ਸੋ ਤੁਸੀਂ ਦੇਖ ਹੀ ਰਹੇ ਹੋ ਆਪਣੇ ਪਿੱਛੇ ਜਿਵੇਂ ਝੋਨੇ, ਜੀ, ਢਾਣੀਆਂ, ਘਰ, ਜੀ। ਲੋਕ ਜਿਹੜੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਦਰਦ ਹੈ ਤੇ ਹੰਝੂ ਹੈ। ਜੀ। ਲੋਕ ਬਹੁਤ ਵੱਡੇ ਜੋਸ਼ੀਲੇ ਯੋਧੇ ਲੋਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਜਦੋਂ ਆਪਦੀ ਫਸਲ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਜੀ, ਉਹਨੂੰ ਵੇਖ ਕੇ ਮਨ ਪਸੀਜ ਜਾਂਦਾ ਹੈ।
ਜੀ। ਕੇਂਦਰ ਦੀਆਂ ਸਰਕਾਰਾਂ ਦੇ ਵੱਲੋਂ ਜਿਹੜਾ ਸਮੇਂ-ਸਮੇਂ ਤੇ ਪੰਜਾਬ ਦੇ ਨਾਲ ਹੋਇਆ ਵਿਤਕਰਾ ਵੀ ਜਿਹੜਾ, ਜੀ, ਉਹ ਵੀ ਕਿਤੇ ਨਾ ਕਿਤੇ ਮਾਇਨੇ ਰੱਖਦਾ। ਹੁਣ BBMB ਦੀ ਗੱਲ ਕੀਤੀ ਜਾਵੇ, ਕੀ ਕੁਝ ਜਾਣਕਾਰੀ ਹੈ, ਕੀ ਭਾਵਨਾਵਾਂ ਨੇ ਇਸ ਤੇ?
BBMB ਦਾ ਜੋ ਵੀ ਹੋਇਆ, ਜਿਵੇਂ ਹੁਣ BBMB ਦੇ ਉੱਤੇ CISF ਲਾਤੀ।
ਜੀ, ਜੀ।
CISF ਪਹਿਲਾਂ ਜਿਹੜੀ ਆਪਣੀ ਸਿਕਿਉਰਿਟੀ ਫੋਰਸ ਹੁੰਦੀ ਸੀ, ਆਪਣੀ ਪੰਜਾਬ ਦੀ ਹੁੰਦੀ ਸੀ। ਜੀ। ਹੁਣ ਉੱਥੇ ਜਦੋਂ ਦਾ ਪਿੱਛੇ ਜਿਹੇ ਸਾਡੇ ਮਾਨਯੋਗ ਮੁੱਖ ਮੰਤਰੀ ਉੱਥੇ ਜਾ ਕੇ ਆਏ ਨੇ, ਜੀ, ਜੀ, ਜੀ। ਉਹਨਾਂ ਨੂੰ ਬਹਾਨਾ ਮਿਲ ਗਿਆ, ਉਹਨਾਂ BBMB ਦੇ ਉੱਤੇ ਆਪਦੀ ਜਿਹੜੀ ਉਹ ਫੋਰਸ ਲਾਤੀ। ਜੀ। ਵੀ ਉਹ ਵੀ ਲਾਤੀ, ਜਿਹੜਾ ਗੇਜ ਮੀਟਰ ਜਿਹੜਾ ਮੋਨੀਟਰ ਕਰਦਾ ਪਾਣੀ ਨੂੰ, ਉਹ ਵੀ ਉਹਨਾਂ ਆਪਦਾ ਲਾਤਾ।
ਜੀ, ਜੀ।
ਪੰਜਾਬ ਨਾਲ ਵਿਤਕਰਾ ਸ਼ੁਰੂ ਤੋਂ ਹੀ ਹੁੰਦਾ ਆਇਆ। ਜੀ। ਉਹ ਹੀ ਵਿਤਕਰੇ ਦੇ ਦੌਰਾਨ ਇਹ ਕੁਦਰਤੀ ਵੀ ਹੈਗਾ, ਪਰ ਇਹਦੇ ਵਿੱਚ ਕੁਝ ਮੈਨ ਮੇਡ ਵੀ ਹੈ ਜੀ, ਬੰਦਿਆਂ ਵੱਲੋਂ ਵੀ ਇਹ ਡੋਬਿਆ ਗਿਆ ਇਲਾਕਾ ਹੈ ਅਣਗਹਿਲੀਆਂ ਕਰਕੇ, ਜਿਵੇਂ 2023 ਦੇ ਅਖਬਾਰਾਂ ਦੇ ਵਿੱਚ ਵੀ ਜਨਤਕ ਹੋਇਆ ਸੀ।
ਜੀ ਜੀ।
ਦਾ ਹਿੰਦੁਸਤਾਨ ਟਾਈਮ 'ਚ ਵੀ ਖਬਰ ਲੱਗੀ ਸੀ ਕਿ ਇਹ ਜਿਹੜੀ ਡਿਟੇਲ ਸੀ ਪਾਣੀ ਦੀ ਕਿ ਪਿੱਛੋਂ ਪਾਣੀ ਕਿੰਨਾ ਆ ਰਿਹਾ, ਕਿੰਨਾ, ਉਹ ਸਾਰੀ ਛੁਪਾਈ ਗਈ, ਉਹ ਜਨਤਕ ਨਹੀਂ ਕੀਤੀ ਗਈ। ਉਹ ਚੀਜ਼ਾਂ ਨੂੰ ਲੈ ਕੇ ਵੀ ਅੱਜ ਲੋਕ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ।
ਕਿਵੇਂ ਵੇਖਦੇ ਹੋ ਕਿ ਇਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਇਹ ਕਿੰਨੇ ਦਿਨਾਂ ਤੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ?
ਅਸੀਂ ਪਿਛਲੇ 10-12 ਦਿਨਾਂ ਤੋਂ ਲੱਗੇ ਹੋਏ ਹਾਂ। ਪਹਿਲਾਂ ਸੁਲਤਾਨਪੁਰ ਲੋਧੀ ਗਏ ਹਾਂ, ਕੁਝ ਸਾਡੀ ਟੀਮ ਡੇਰਾ ਬਾਬਾ ਨਾਨਕ ਗਈ ਹੈ, ਉਧਰ ਰਮਦਾਸ ਦੇ ਏਰੀਏ 'ਚ ਗਏ ਹਾਂ, ਫਾਜ਼ਿਲਕਾ ਦੇ ਏਰੀਏ 'ਚ ਗਏ ਹਾਂ, ਇੱਧਰ ਫਿਰੋਜ਼ਪੁਰ ਤਰਨਤਾਰਨ ਦੇ ਏਰੀਏ ਦੇ ਵਿੱਚ ਜੋ ਸੇਵਾ ਨਿਭਾ ਰਹੇ ਹਾਂ।
ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕੁਝ ਤਾਂ ਜਿਹੜੇ ਡੁੱਬੇ ਨੇ ਉਹ ਤਾਂ ਹੈਗੇ ਨੇ, ਜਿਹੜੇ ਸੁੱਕੇ ਥਾਂ ਤੋਂ ਬਹਿ ਕੇ ਤੇ ਸੇਵਾਵਾਂ ਜਿਹੜੀਆਂ ਨੇ ਉਹ ਲੈ ਜਾਂਦੇ ਨੇ?
ਹਾਂ, ਇਹ ਬਹੁਤ ਵੱਡੀ ਜਿਹੜੀ ਗੱਲ, ਬਹੁਤ ਵਧੀਆ ਤੁਹਾਡਾ ਇਹ ਜਿਹੜਾ ਸਵਾਲ ਹੈ। ਮੈਂ ਉਹਨਾਂ ਲੋਕਾਂ ਅੱਗੇ ਹੱਥ ਹੀ ਜੋੜਨਾ ਚਾਹਾਂਗਾ ਕਿ ਤੁਹਾਡੇ ਕੋਲ ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਹੈ।
ਜੀ ਜੀ ਜੀ।
ਤੁਹਾਡੇ ਕੋਲ ਤੁਹਾਡੇ ਘਰ ਨੇ, ਤੁਸੀਂ ਆਰਾਮ ਨਾਲ ਸੌਂਦੇ ਹੋ, ਤੁਹਾਡੀਆਂ ਫਸਲਾਂ ਹੀ ਬਚੀਆਂ, ਤੁਹਾਡੀ ਜਿਹੜੇ ਘਰ ਵੀ ਬਚੇ ਨੇ। ਜਿਨ੍ਹਾਂ ਨੂੰ ਲੋੜ ਹੈ, ਲੋੜਵੰਦਾਂ ਦੇ ਹੱਕਾਂ ਤੇ ਡਾਕਾ ਨਾ ਮਾਰੋ, ਕਿਉਂਕਿ ਪੰਜਾਬ ਦੇ ਯੋਧੇ ਲੋਕ ਕਦੀ ਵੀ ਹੱਥ ਕਰਕੇ ਮੰਗਦੇ ਨਹੀਂ, ਪਰ ਅੱਜ ਮੰਗਣ ਵਾਸਤੇ ਮਜਬੂਰ ਹੋਏ ਪਏ ਨੇ। ਤੇ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂਗਾ ਜਿਹੜੇ ਸੜਕਾਂ ਦੇ ਉੱਤੇ ਦੂਰੋਂ ਦੂਰੋਂ ਆ ਕੇ ਰਾਸ਼ਨ ਲੈ ਜਾਂਦੇ ਨੇ ਕਿ ਉਹ ਤੁਸੀਂ ਥੋੜਾ ਇਸ ਗੱਲ ਤੋਂ ਗੁਰੇਜ਼ ਕਰੋ।
ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਟੀਮ ਲੱਖਾ ਸਿਧਾਣਾ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿੱਥੇ ਬਹੁਤ ਸਾਰੇ ਸਮਾਜ ਸੇਵੀ, ਕਾਰ ਸੇਵਾ ਵਾਲੇ ਸੰਤਾਂ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਉੱਥੇ NGO, ਉੱਥੇ NRI ਭਰਾਵਾਂ ਦੇ ਸਹਿਯੋਗ, ਹੋਰ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਪਿੰਡਾਂ ਦੇ ਸਹਿਯੋਗ ਦੇ ਨਾਲ, ਵਿਧਾਇਕਾਂ ਦੇ ਸਹਿਯੋਗ ਦੇ ਨਾਲ ਲਗਾਤਾਰ ਜਿਹੜਾ ਇੱਥੇ ਪਹੁੰਚਿਆ ਜਾ ਰਿਹਾ। ਤੇ ਤਸਵੀਰ ਅਸੀਂ ਵੀ ਤੁਹਾਡੇ ਜਿਹੜੇ ਤੱਕ ਪਹੁੰਚਾਉਣੀ ਚਾਹੁੰਦੇ ਆ ਕਿ ਆਹ ਹਾਲਾਤ ਨੇ, ਤੁਸੀਂ ਵੇਖ ਸਕਦੇ ਕਿ ਕਿਵੇਂ ਟਰਾਲੀਆਂ ਦੇ ਵਿੱਚ ਰਹਿਣ ਲਈ ਲੋਕ ਮਜਬੂਰ ਤੇ ਪਾਣੀ ਜਿਹੜਾ ਉਹ ਚੜ੍ਹਿਆ ਹੋਇਆ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.